ਪੰਜਾਬ ਸਰਕਾਰ ਦੇ ਇੱਕ ਮੰਤਰੀ ਤੇ ਪੰਜਾਬ ਸਰਕਾਰ ਦੇ ਇੱਕ ਅਫਸਰ ਦੇ ਵਿੱਚ ਅਜਿਹੀ ਖੜਕੀ ਕਿ ਸਰਕਾਰ ਨੇ ਰਾਤੋਂ ਰਾਤ ਅਫਸਰ ਨੂੰ ਕੱਢ ਕੇ ਮਾਰਿਆ, ਜਿਵੇਂ ਦੁੱਧ ਦੇ ਵਿੱਚੋਂ ਮੱਖੀ ਕੱਢ ਕੇ ਸਿੱਟਦੇ ਆ। ਦਰਅਸਲ ਅਫਸਰ ਹੈ ਜਿਹੜਾ ਪੰਜਾਬ ਸਰਕਾਰ ਦੇ ਕੰਮਾਂ ਦੇ ਵਿੱਚ ਕਹਿੰਦੇ ਅੜਿੱਕਾ ਬਣ ਕੇ ਬਹਿ ਗਿਆ ਸੀ, ਜਿਹੜੇ ਸੋਰਸ ਸਾਡੇ ਜਾਣਕਾਰੀ ਦੇ ਰਹੇ ਆ। ਇਸੇ ਕਰਕੇ ਉਸ ਨੂੰ ਰਾਤੋਂ ਰਾਤ ਹੀ ਬਦਲ ਦਿੱਤਾ। ਪੱਤਰਕਾਰ Ashu Aneja ਦੇ ਨਾਲ ਜੁੜ ਚੁੱਕੇ ਹੋ। ਪੰਜਾਬ ਸਰਕਾਰ ਇਸ ਵਕਤ ਫਾਈਨੈਂਸ਼ੀਅਲ ਤੌਰ ਤੇ ਬਹੁਤ ਬਹੁਤ ਹੀ ਕਮਜ਼ੋਰ ਹੈ, ਜਿਸ ਕਰਕੇ ਕੋਸ਼ਿਸ਼ਾਂ ਕਰ ਰਹੀ ਹੈ ਕਿ ਇਧਰੋਂ ਉਧਰੋਂ ਥੋੜਾ ਬਹੁਤਾ ਪੈਸਾ ਆ ਜੇ। ਕਹਿੰਦੇ ਲੈਂਡ ਪੂਲਿੰਗ ਸਕੀਮ ਤਾਂ ਸਰਕਾਰ ਦੀ ਫੇਲ ਹੋ ਗਈ ਸੀ, ਉਸ ਤੋਂ ਬਾਅਦ ਕਈ ਹੋਰ ਹੱਥਕੰਡੇ ਸਰਕਾਰ ਨੇ ਅਪਣਾਏ, ਚਾਹੇ ਪੰਚਾਇਤਾਂ ਦੇ ਉੱਪਰ ਪ੍ਰੈਸ਼ਰ ਪਾਇਆ ਕਿ ਪੰਚਾਇਤਾਂ ਨੂੰ ਕਿਹਾ ਸਾਨੂੰ ਜ਼ਮੀਨਾਂ ਦੇ ਦਿਓ, ਉਸ ਤੋਂ ਬਾਅਦ ਮੋਹਾਲੀ ਦੇ ਵਿੱਚ ਕਿਹਾ ਕਿ ਅਸੀਂ ਸੈਕਟਰ ਕੱਟਣੇ ਆ, ਸਾਨੂੰ ਜ਼ਮੀਨਾਂ ਦੇ ਦਿਓ, ਫਿਰ ਲੁਧਿਆਣੇ ਦੇ ਵਿੱਚ ਕਿਹਾ ਅਸੀਂ ਅਜਿਹੇ ਕੰਮ ਕਰਨੇ ਆ, ਸਾਨੂੰ ਜ਼ਮੀਨਾਂ ਦੇ ਦਿਓ। ਪਰ ਹੁਣ ਸਾਰੇ ਪਾਸੋਂ, ਹਰੇਕ ਪਾਸੋਂ ਵਿਰੋਧ ਹੁੰਦਾ ਦੇਖ ਕੇ ਸਰਕਾਰ ਨੇ ਸੋਚਿਆ ਕਿ ਚਲੋ ਜਿਹੜੀਆਂ ਸਰਕਾਰੀ ਜ਼ਮੀਨਾਂ ਉਹਨਾਂ ਨੂੰ ਵੇਚ ਵੱਟ ਕੇ ਪੈਸਾ ਬਣਾ ਲਈਏ। ਇਸੇ ਦੇ ਚਲਦੇ ਪੰਜਾਬ ਬਿਜਲੀ ਬੋਰਡ ਦੀਆਂ PSPCL ਜਿਹੜੀ ਕਾਰਪੋਰੇਸ਼ਨ ਹੈ, ਕਹਿੰਦੇ ਹੁਣ ਉਹਦੀਆਂ ਜ਼ਮੀਨਾਂ ਵੇਚਾਂਗੇ ਤੇ ਪੈਸਾ ਕਮਾਵਾਂਗੇ। ਪਰ ਜਿਹੜੀ ਆਟੋਨੋਮਸ ਬੋਡੀ ਹੈ, ਮਤਲਬ ਕਿ ਆਪਣੇ ਆਪ ਦੇ ਵਿੱਚ ਇੱਕ ਆਜ਼ਾਦ ਅਦਾਰਾ ਹੈ ਬਿਜਲੀ ਵਿਭਾਗ, ਇਸੇ ਦੇ ਚਲਦੇ ਪੰਜਾਬ ਸਰਕਾਰ ਵਾਸਤੇ ਉਹ ਵੀ ਸਿਰਦਰਦੀ ਬਣਿਆ ਹੋਇਆ ਸੀ, ਕਿਉਂਕਿ ਜਿਹੜੀ ਬਿਜਲੀ ਬੋਰਡ ਦੀਆਂ ਯੂਨੀਅਨਾਂ ਹੈਗੀਆਂ ਉਹ ਵੱਡੇ ਪੱਧਰ ਉੱਪਰ ਪ੍ਰਦਰਸ਼ਨ ਕਰ ਰਹੀਆਂ ਸੀ ਤੇ ਉਹਨਾਂ ਦੇ ਆਪਾਂ ਕਹੀਏ ਕਿ ਸਾਈਨਾਂ ਤੋਂ ਬਿਨਾਂ, ਉਹ ਜਿਹੜੇ ਉੱਥੋਂ ਦੇ CMD ਜਾਂ ਉੱਥੋਂ ਦੀ ਬੋਰਡ ਆਫ ਡਾਇਰੈਕਸ਼ਨ ਤੋਂ ਬਿਨਾਂ ਅਜਿਹਾ ਸੰਭਵ ਨਹੀਂ ਹੋ ਸਕਦਾ ਸੀ ਸਰਕਾਰ ਆਪਣੇ ਆਪ ਦੇ ਵਿੱਚ ਉਹ ਫੈਸਲਾ ਲੈ ਲੇ, ਕਿਉਂਕਿ ਜਿਹੜੇ ਲੋਕਾਂ ਨੇ ਉਹਨਾਂ ਨੂੰ ਜ਼ਮੀਨਾਂ ਦਿੱਤੀਆਂ ਹੋਈਆਂ ਉਹ ਅਜਿਹੇ ਪਰਪਸ ਵਾਸਤੇ ਦਿੱਤੀ ਹੈ ਤੇ ਸਰਕਾਰ ਉਸ ਨੂੰ ਵੱਖਰੇ ਪਰਪਸ ਵਾਸਤੇ ਯੂਜ਼ ਨਹੀਂ ਕਰ ਸਕਦੀ ਸੀ। ਇਸੇ ਦੇ ਚਲਦੇ ਟਸਲ ਚੱਲ ਰਹੀ ਸੀ। ਕਹਿੰਦੇ ਅੰਦਰ ਖਾਤੇ ਇੱਕ ਮੰਤਰੀ ਜਿਹੜੇ ਕਿ Sanjeev Arora 2 ਮਹੀਨੇ ਪਹਿਲਾਂ ਹੀ ਕਹਿੰਦੇ ਮੰਤਰੀ ਬਣਾਏ ਗਏ ਇਸ ਮਹਿਕਮੇ ਦੇ, ਤੇ ਇੱਕ CMD ਜਿਹੜੇ ਅਜੋਏ ਸਿਨਹਾ ਹੈਗੇ ਆ PSPCL ਤੇ PSTCL ਦੇ, ਉਹਨਾਂ ਨੂੰ ਬਦਲ ਦਿੱਤਾ ਇਸ ਕਰਕੇ ਕਿਉਂਕਿ ਉਹ ਵਿਰੋਧ ਕਰ ਰਹੇ ਸੀ ਅੰਦਰ ਖਾਤੇ ਇਹ ਸਾਰੀਆਂ ਚੀਜ਼ਾਂ ਦਾ, ਕਿਉਂਕਿ ਪੰਜਾਬ ਸਰਕਾਰ ਬਠਿੰਡਾ ਥਰਮਲ ਜਿਹੜਾ ਹੈਗਾ ਸੀਗਾ ਉਹ ਵੇਚ ਕੇ ਕਲੋਨੀਆਂ ਦੀ ਬਣਾਉਣ ਦੀ ਗੱਲ ਕਰ ਰਹੀ ਸੀ। ਉਸ ਤੋਂ ਬਾਅਦ ਲੁਧਿਆਣੇ ਦੇ ਵਿੱਚ ਜਿਹੜੀ PSPCL ਦੀ ਜ਼ਮੀਨਾਂ ਸੀ ਉਹਨਾਂ ਨੂੰ ਵੇਚਣ ਦੀ ਗੱਲ ਕਰ ਰਹੀ ਸੀ। ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਰਾਜੀ ਕਹਿੰਦੇ ਨਹੀਂ ਹੋ ਰਹੇ ਸੀ ਉਹ ਅਫਸਰ, ਤੇ ਜਿਹੜੀ ਬੋਰਡ ਆਫ ਡਾਇਰੈਕਸ਼ਨ the meeting ਹੁੰਦੀ ਹੈ, ਬੋਰਡ ਆਫ ਡਾਇਰੈਕਟਰ the meeting ਹੈ, ਉਹਦੀਆਂ ਚੀਜ਼ਾਂ ਵੀ ਬਾਹਰ ਨਹੀਂ ਆ ਰਹੀਆਂ ਸੀਗੀਆਂ। ਪਰ ਮੰਤਰੀ ਤਾਂ ਕਹਿੰਦੇ Sanjeev Arora ਇੰਨੇ ਪਾਵਰਫੁਲ ਹੈ, ਕਿਉਂਕਿ ਅਕਸਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਸੁਣਿਆ ਜਾਂਦਾ ਸੀਗਾ ਕਿ ਕਿੱਡਾ ਤੋਂ ਕਿੱਡਾ ਵੱਡਾ ਮੰਤਰੀ ਹੋਵੇ, ਜੇਕਰ ਉਹ ਸਰਕਾਰ ਦੀ ਡਾਇਰੈਕਸ਼ਨ ਦੇ ਵਿੱਚ ਨਹੀਂ ਚੱਲਦਾ ਤਾਂ ਸਿੱਧੇ ਤੌਰ ਤੇ ਚੱਕ ਕੇ ਉਸ ਨੂੰ ਵਿਧਾਇਕ ਬਣਾ ਦਿੱਤਾ ਜਾਂਦਾ ਹੈ, ਤਾਂ ਕੋਈ ਵੀ ਸ਼ਿਕਾਇਤ ਆਉਂਦੀ ਹੈ ਤਾਂ ਨਾਲ ਦੀ ਨਾਲ ਮੰਤਰੀ ਬਦਲ ਦਿੱਤਾ ਜਾਂਦਾ ਹੈ। ਇੱਕ ਛੋਟਾ ਜਿਹਾ ਬਿਆਨ ਸਰਕਾਰ ਦੇ ਖਿਲਾਫ ਦੇ ਦੇ ਤੇ ਉਹਨੂੰ ਲਾਹ ਕੇ ਲਾਂਭੇ ਕਰ ਦਿੱਤਾ ਜਾਂਦਾ। ਉਦਾਹਰਨਾਂ ਆਪਣੇ ਸਾਹਮਣੇ ਹੈਗੀ ਹੈ, ਇੰਦਰਬੀਰ ਨਿੱਜਰ ਵਰਗੇ ਕਹਿੰਦੇ ਇੱਕ ਛੋਟਾ ਜਿਹਾ ਬਿਆਨ ਦੇ ਦਿੱਤਾ ਸੀ ਅਖਬਾਰ ਦੇ ਹੱਕ ਦੇ ਵਿੱਚ, ਉਹਨਾਂ ਨੂੰ ਵੀ ਮੱਖੀ ਵਾਂਗੂ ਦੁੱਧ ਦੇ ਵਿੱਚੋਂ ਕੱਢ ਕੇ ਸੁੱਟ ਦਿੱਤਾ ਸੀਗਾ। ਪਰ ਇੱਥੇ Sanjeev Arora ਜਿਹੜੇ ਲਾਡਲੇ ਚਹੇਤੇ ਮੰਤਰੀ ਹੈ, ਕਹਿੰਦੇ ਦਿੱਲੀ ਦੇ ਬਹੁਤ ਨੇੜੇ ਹੈ, ਦਿੱਲੀ ਦੀ ਲੋਬੀ ਦੇ ਬਹੁਤ ਨੇੜੇ ਹੈ, ਤੇ ਪਾਵਰਫੁਲ ਆਪਣੇ ਆਪ ਹੈ, ਕਿਉਂਕਿ ਇੱਕ ਵਪਾਰੀ ਹੈਗੇ ਆ ਤੇ ਇਹਨਾਂ ਦਾ ਵਿਰੋਧ ਵੱਡੇ ਪੱਧਰ ਉੱਪਰ ਲੋਕਾਂ ਵੱਲੋਂ ਵੀ ਹੁੰਦਾ ਆਇਆ ਕਿ ਆਖਰਕਾਰ ਇੱਕ ਅਜਿਹੇ ਵਿਅਕਤੀ ਨੂੰ ਅਜਿਹਾ ਮਹਿਕਮਾ ਦੇ ਦਿੱਤਾ ਜਿਸ ਦੀਆਂ ਖੁਦ ਦੀਆਂ ਇੰਡਸਟਰੀ ਚੱਲਦੀਆਂ ਹੈਗੀਆਂ ਤੇ ਉਸ ਨੂੰ ਇੰਡਸਟਰੀ ਵਿਭਾਗ ਦੇ ਦਿੱਤਾ। ਤੇ ਹੁਣ ਇਹ ਵੀ ਜਾਣਕਾਰੀ ਮਿਲੀ ਹੈਗੀ ਹੈ ਕਿ ਲਗਭਗ 45,000 ਕਰੋੜ ਰੁਪਏ ਦਾ ਬਜਟ PSPCL ਦਾ ਹੈਗਾ, ਕਿਉਂਕਿ ਟੈਂਡਰ ਹਰੇਕ ਸਾਲ ਨਿਕਲਦੇ ਆ ਤੇ ਟੈਂਡਰ ਜਿਹੜੇ ਹੈਗੇ ਆ PSPCL ਆਪਣੇ ਹਿਸਾਬ ਦੇ ਨਾਲ ਦਿੰਦਾ ਕਿ ਕਿਸ ਨੂੰ ਟੈਂਡਰ ਦੇਣਾ, ਕਿਸ ਨੂੰ ਨਹੀਂ ਦੇਣਾ। ਤਾਂ ਉਸ ਦੇ ਵਿੱਚ ਕੀ Sanjeev Arora ਦਾ ਕੋਈ ਆਪਣਾ ਇੰਟਰਸਟ ਸੀਗਾ? ਕਿਉਂਕਿ ਉਹ ਵੀ ਇੱਕ ਇੰਡਸਟਰੀਲਿਸਟ ਹੈਗੇ ਆ। PSPCL ਨੇ ਤੈਅ ਕਰਨਾ ਕਿ ਕਿਸ ਨੂੰ ਟੈਂਡਰ ਦੇਣਾ ਜਾਂ ਨਹੀਂ ਦੇਣਾ। ਕੀ ਕੁਝ ਆਪਣੇ ਚਹੇਤਿਆਂ ਨੂੰ ਕੁਝ ਟੈਂਡਰ ਦਿਵਾਉਣਾ ਚਾਹੁੰਦੇ ਸੀਗੇ? ਸਵਾਲ ਇਹ ਵੀ ਆਪਣੇ ਆਪ ਦੇ ਵਿੱਚ ਖੜੇ ਹੋ ਗਿਆ, ਕਿਉਂਕਿ ਰਾਤੋਂ ਰਾਤ ਜੇਕਰ ਇੱਕ ਅਧਿਕਾਰੀ ਨੂੰ ਬਦਲ ਦਿੱਤਾ ਜਾਂਦਾ ਬਿਨਾਂ ਕਿਸੇ ਰੀਜ਼ਨ ਦੱਸੇ, ਤਾਂ ਸਵਾਲ ਤਾਂ ਸੁਭਾਵਿਕ ਤੌਰ ਤੇ ਵੱਡੇ ਉੱਠਦੇ। ਚਰਚਾਵਾਂ ਬਹੁਤ ਚੱਲ ਰਹੀਆਂ ਹੈਗੀਆਂ ਕਿ Sanjeev Arora ਚਾਹੁੰਦੇ ਸੀਗੇ ਆਪਣੇ ਹਿਸਾਬ ਦੇ ਨਾਲ ਬਦਲੀਆਂ ਕਰਵਾਉਣੀਆਂ, ਆਪਣੇ ਹਿਸਾਬ ਦੇ ਨਾਲ ਅਫਸਰ ਲਾਉਣੇ ਕਿ PSPCL ਦੇ ਵਿੱਚ ਲੱਗਣ, ਪਰ ਅਜਿਹਾ ਨਹੀਂ ਹੋ ਪਾ ਰਿਹਾ ਸੀਗਾ, ਤਾਂ ਆਪਣੇ ਆਪ ਨੂੰ ਪਾਵਰਲੈਸ ਮਹਿਸੂਸ ਕਰ ਰਹੇ ਸੀਗੇ। ਪਰ ਹੁਣ ਅਜਿਹਾ ਪਾਵਰਫੁਲ ਵਿਅਕਤੀ, ਕਰੋੜਾਂ ਦਾ ਜਿਸ ਦਾ ਬਿਜ਼ਨਸ ਹੋਵੇ, ਤੇ ਆਪਣੇ ਆਪ ਨੂੰ ਪਾਵਰਲੈਸ ਪਾਵਰ ਦੇ ਵਿੱਚ ਆ ਕੇ ਕਿਵੇਂ ਮਹਿਸੂਸ ਕਰਨ ਦੇ ਸਕਦਾ? ਤਾਂ ਕਹਿੰਦੇ ਫਿਰ ਬਦਲਾ ਦਿੱਤੇ ਗਏ ਅਫਸਰ, ਜਿਹੜੇ ਸੋਰਸਸ ਸਾਡੇ ਜਾਣਕਾਰੀ ਦੇ ਰਹੇ ਆ। ਆਖਰਕਾਰ ਇਸ ਮਹਿਕਮੇ ਨੂੰ ਕਿਸੇ ਵਕਤ ਨਵਜੋਤ ਸਿੰਘ ਸਿੱਧੂ ਵੀ ਇਸ ਗੱਲੋਂ ਲੈਣ ਤੋਂ ਇਨਕਾਰ ਕਰ ਚੁੱਕੇ ਸੀ ਕਿ ਇਸ ਦੇ ਵਿੱਚ ਪਾਵਰ ਨਹੀਂ ਹੈਗੀ, ਮਤਲਬ ਕਿ ਮੰਤਰੀ ਪਾਵਰਲੈਸ ਹੈਗੀ ਹੈ ਤੇ ਸਾਰੀ ਜਿਹੜੀ ਪਾਵਰ ਹੈ ਉਹਨਾਂ ਅਫਸਰਾਂ ਦੇ ਕੋਲ ਹੈ। ਆਟੋਨੋਮਸ ਬੋਡੀ ਹੈ, ਕਿਉਂਕਿ ਆਪਣੇ ਪੱਧਰ ਉੱਪਰ ਅਦਾਰਾ ਚੱਲਦਾ ਹੈ, ਮੰਤਰੀਆਂ ਦੀ ਕੋਈ ਬਹੁਤੀ ਚਲਦੀ ਨਹੀਂ ਉਸ ਅਦਾਰਿਆਂ ਦੇ ਵਿੱਚ। ਇਸੇ ਕਰਕੇ ਹੁਣ ਇੱਕ ਮਲਾਈਦਾਰ ਕਹਿੰਦੇ ਮਹਿਕਮਾ ਹੈਗਾ 45,000 ਕਰੋੜ ਦਾ ਜਿਸ ਦਾ ਬਜਟ ਹੋਵੇ, ਟੈਂਡਰ ਕਰੋੜਾਂ ਦੇ ਲੱਗਦੇ ਹੋਣ, ਤਾਂ ਸੁਭਾਵਿਕ ਤੌਰ ਤੇ ਇੱਕ ਇੰਡਸਟਰੀਲਿਸਟ ਤੇ ਇੱਕ ਜਿਸ ਦੇ ਕੋਲ ਇਹ ਮਹਿਕਮਾ ਹੋਵੇ ਤੇ ਉਹਨਾਂ ਦੇ ਮਿੱਤਰ ਕਹਿੰਦੇ ਇੰਡਸਟਰੀਲਿਸਟ ਹੋਣ, ਤਾਂ ਸੁਭਾਵਿਕ ਤੌਰ ਤੇ ਇੰਟਰਸਟ ਵੀ ਆਪਣੇ ਆਪ ਦੇ ਵਿੱਚ ਜਾਗ ਜਾਂਦਾ ਹੈ ਤੇ ਫਿਰ ਬਿਨਾਂ ਕਾਰਨ ਦੱਸੇ ਅਫਸਰਾਂ ਨੂੰ ਵੀ ਇਸੇ ਤਰੀਕੇ ਬਦਲਿਆ ਜਾਂਦਾ ਹੈ। ਤੇ ਹਜੇ ਤੱਕ ਕਹਿੰਦੇ ਉਸ ਅਫਸਰ ਦੇ ਕੋਲ ਕੋਈ ਪੋਸਟ ਵੀ ਨਹੀਂ ਹੈ। ਉਸ ਨੂੰ ਸਿੱਧਾ ਤੌਰ ਤੇ ਕਿਹਾ ਕਿ ਤੂੰ ਵਿਭਾਗ ਦੇ ਵਿੱਚ ਜਾ ਕੇ ਰਿਪੋਰਟ ਕਰੋ, ਕੋਈ ਮਹਿਕਮਾ ਨਹੀਂ ਦਿੱਤਾ। ਬਸੰਤ ਗਰਗ ਕਹਿੰਦੇ ਨਵੇਂ ਲਾ ਦਿੱਤੇ। ਹਾਲਾਂਕਿ 2025 ਦੇ ਵਿੱਚ ਹੀ ਬਲਦੇਵ ਸਰਾਂ ਕਹਿੰਦੇ ਫਰਵਰੀ ਮਹੀਨੇ ਹੀ ਰਿਟਾਇਰ ਹੋਏ ਸੀ। ਥੋੜਾ ਸਮਾਂ ਪਹਿਲਾਂ ਹੀ ਇਹਨਾਂ ਨੂੰ CMD ਲਗਾਇਆ ਗਿਆ ਸੀਗਾ PSPCL ਦਾ, ਤੇ ਥੋੜੇ ਸਮੇਂ ਬਾਅਦ ਹੀ ਪਤਾ ਨਹੀਂ ਕਿਹੜੀ ਨਾਰਾਜ਼ਗੀ ਹੋ ਗਈ ਉਸ ਅਫਸਰ ਦੇ ਨਾਲ ਕਿ ਰਾਤੋਂ ਰਾਤ ਦੁੱਧ ਚੋਂ ਮੱਖੀ ਵਾਂਗੂ ਕੱਢ ਕੇ ਸਿੱਟ ਦਿੱਤਾ ਜਾਂ ਬਦਲ ਦਿੱਤਾ। ਸਕੱਤਰੇਤ ਦੇ ਵਿੱਚ ਚਰਚਾਵਾਂ ਤਾਂ ਬਹੁਤ ਚੱਲ ਰਹੀਆਂ ਕਿ ਬਹੁਤ ਵਾਰ ਲੜਾਈ ਝਗੜੇ ਵੀ ਹੋਏ ਹੈ, ਆਪਸ ਦੇ ਵਿੱਚ ਕਹਾ ਸੁਣੀ ਵੀ ਹੋਈ ਹੈ ਉਸ ਅਫਸਰ ਤੇ ਉਸ ਮੰਤਰੀ ਦੀ, ਜਿਸ ਤੋਂ ਬਾਅਦ ਅਫਸਰ ਵੱਲੋਂ ਸਿੱਧੇ ਅੜਦੇ ਹੋਏ ਕਹਿ ਦਿੱਤਾ ਗਿਆ ਕਿ ਅਜਿਹਾ ਸੰਭਵ ਨਹੀਂ ਹੋ ਸਕਦਾ, ਅਜਿਹੀਆਂ ਚੀਜ਼ਾਂ ਨਹੀਂ ਹੋ ਸਕਦੀਆਂ, ਕਿਉਂਕਿ ਸਰਕਾਰ ਤਾਂ ਫਿਰ SDM ਵੀ ਹੁੰਦੇ ਆ, ਸਰਕਾਰ ਦੇ ਵਿੱਚ DC ਵੀ ਹੁੰਦੇ ਆ, ਅਫਸਰ ਵੀ ਹੁੰਦੇ ਆ ਤੇ ਮੰਤਰੀ ਵੀ ਹੁੰਦੇ ਆ। ਕੁਝ ਫੈਸਲੇ ਕੈਬਨਿਟ ਲੈਂਦੀ ਹੈ ਤੇ ਕੁਝ ਫੈਸਲੇ ਅਫਸਰ ਲੈਂਦੇ ਆ। ਮਿਲ ਜੁਲ ਕੇ ਸਰਕਾਰਾਂ ਚੱਲਦੀਆਂ, ਪਰ ਮੰਤਰੀ ਸਾਹਿਬ ਨੂੰ ਲੱਗਿਆ ਸ਼ਾਇਦ ਉਹਨਾਂ ਦੇ ਇਕੱਲੇ ਦੇ ਨਾਲ ਸਰਕਾਰ ਚੱਲੂਗੀ, ਤਾਂ ਫਿਰ ਉਹਨਾਂ ਨੇ ਅਫਸਰ ਹੀ ਬਦਲਾ ਦਿੱਤਾ। ਧੰਨਵਾਦ, ਬਣੇ ਰਹੋ ਪੱਤਰਕਾਰ Ashu Aneja ਦੇ ਨਾਲ।